ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕੁੜਤੀ ਦੀ ਕਟਿੰਗ, ਜਿਹਦੇ ਵਿੱਚ ਕਿ ਕੁੜਤੀ ਦੇ ਉੱਪਰ ਵਰਕ ਆ, ਨੈਕ ਬਣਿਆ ਹੋਇਆ ਆ, ਕੁੜਤੀ ਦੇ ਵਿੱਚ ਵੀ ਵਰਕ ਆ ਔਰ ਘੇਰੇ ਦੇ ਵੀ ਵਰਕ ਆ, ਠੀਕ ਹੈ ਜੀ। ਤੇ ਅਸੀਂ ਇਸ ਕੁੜਤੀ ਦੀ ਕਟਿੰਗ ਕਿੱਦਾਂ ਕਰ ਸਕਦੇ ਹਾਂ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਵੀਡੀਓ ਵਧੀਆ ਲੱਗੂਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਤੇ ਚਲੋ ਆਜੋ ਹੁਣ ਆਪਾਂ ਕਟਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਅਸੀਂ ਜਦੋਂ ਵੀ ਇਹਨੂੰ ਕਟਿੰਗ ਕਰਨਾ ਆ, ਇਹਨੂੰ ਅਸੀਂ ਡਬਲ ਫੋਲਡ ਕਰ ਲੈਣਾ ਆ। ਜਿਹੜੀ ਸਾਡਾ ਇਹ ਵਾਲਾ ਵਰਕ ਆ, ਜਿੱਦਾਂ ਸਾਡਾ ਇਹ ਵਾਲਾ ਵਰਕ ਆ, ਇਹ ਵਾਲਾ ਵਰਕ ਅਸੀਂ ਇਹਦੇ ਬਰਾਬਰ ਕਰਨਾ ਆ। ਇਹ ਉੱਪਰ ਨੀਚੇ ਹੋਣਾ ਚਾਹੀਦਾ ਵਰਕ, ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਜਿਹੜਾ ਸਾਡਾ ਨੈਕ ਵਾਲਾ ਵਰਕ ਹੈ, ਇਹਦਾ ਵੀ ਅਸੀਂ ਇੱਥੋਂ ਸੈਂਟਰ ਲੈਣਾ ਆ, ਸੈਂਟਰ ਲੈ ਕੇ ਇਹਨੂੰ ਬਰਾਬਰ ਕਰ ਲੈਣਾ। ਹਾਂਜੀ, ਤੇ ਅਸੀਂ ਇਹਨੂੰ ਫੋਲਡ ਕਰ ਲਿਆ ਹੋਇਆ ਆ। ਇਸ ਤੋਂ ਬਾਅਦ ਜਿੱਦਾਂ ਅਸੀਂ ਇਹਨੂੰ ਵਰਕ ਨੂੰ ਬਰਾਬਰ ਕਰ ਲਿਆ ਹੋਇਆ, ਇਸ ਤੋਂ ਬਾਅਦ ਆਪਾਂ ਇਹਦੀ ਕਰਾਂਗੇ ਕਟਿੰਗ। ਜਦੋਂ ਵੀ ਅਸੀਂ ਕਮੀਜ਼ ਦੀ ਕਟਿੰਗ ਕਰਦੇ ਹਾਂ ਤੇ ਅਸੀਂ ਹਿੱਪ ਦੇ ਹਿਸਾਬ ਨਾਲ ਕਟਿੰਗ ਕਰਦੇ ਹਾਂ। ਜਿੱਦਾਂ ਹੁਣ ਇਹਨਾਂ ਦੀ ਹਿੱਪ ਹੈ ਜੀ ਇੱਕੀ ਇੰਚ, ਤੇ ਆਪਾਂ ਇੱਕੀ ਦਾ ਹਾਫ ਕਰਾਂਗੇ। ਇੱਕੀ ਦਾ ਹਾਫ ਹੋ ਗਿਆ ਜੀ ਸਾਢੇ ਦਸ, ਠੀਕ ਹੈ ਜੀ। ਸਾਢੇ ਦਸ ਦੇ ਵਿੱਚ ਅਸੀਂ ਦੋ ਇੰਚ ਪਲੱਸ ਕਰਾਂਗੇ। ਜਦੋਂ ਵੀ ਅਸੀਂ ਕਮੀਜ਼ ਕਟਿੰਗ ਕਰਨਾ ਆ, ਚਾਹੇ ਸਾਡਾ ਪਾਈਪਿੰਗ ਵਾਲਾ ਕਮੀਜ਼ ਆ ਚਾਹੇ ਬਿਨਾਂ ਪਾਈਪਿੰਗ ਤੋਂ ਆ, ਤੁਸੀਂ ਦੋ ਇੰਚ ਐਕਸਟਰਾ ਰੱਖ ਕੇ ਹੀ ਚੱਲਣਾ, ਠੀਕ ਹੈ ਜੀ। ਤੇ ਜਿੱਦਾਂ ਹੁਣ ਇਹਨਾਂ ਦੇ ਇੱਕੀ ਹਿੱਪ ਆ ਤਾਂ ਸਾਢੇ ਦਸ ਹੋ ਗਿਆ ਹਾਫ ਉਹਦਾ, ਤੇ ਸਾਢੇ ਦਸ ਦੇ ਵਿੱਚ ਅਸੀਂ ਦੋ ਇੰਚ ਪਲੱਸ ਕਰਾਂਗੇ, ਯਾਨੀ ਕਿ ਸਾਢੇ। ਹਾਂਜੀ, ਤੇ ਸਾਡੀ ਜਿਹੜੀ shirt ਦੀ ਲੈਂਥ ਆ, ਲੈਂਥ ਆ ਜੀ ਤਰਤਾਲੀ ਇੰਚ। ਤਰਤਾਲੀ ਇੰਚ। ਜਿਸ ਤਰ੍ਹਾਂ ਸਾਡਾ ਨੀਚੇ ਘੇਰਾ ਬਣਿਆ ਹੋਇਆ ਆ, ਜਿੰਨੀ ਅਸੀਂ ਲੈਂਥ ਲੈਣੀ ਆ, ਰੈਡੀ ਕਰਨੀ ਆ, ਉਸ ਤੋਂ ਅਸੀਂ ਹਾਫ ਇੰਚ ਐਕਸਟਰਾ ਲਵਾਂਗੇ ਅਗਰ ਸਾਡੇ ਸੂਟ ਦੇ ਵਿੱਚ ਪਲੇਟਾਂ ਨਹੀਂ ਪੈਣੀਆਂ। ਅਗਰ ਸਾਡੇ ਸੂਟ ਦੇ ਵਿੱਚ ਪਲੇਟਸ ਪੈਣੀਆਂ ਆ, ਫਿਰ ਅਸੀਂ ਉਹਨੂੰ ਇੱਕ ਇੰਚ ਐਕਸਟਰਾ ਲਵਾਂਗੇ ਅਗਰ ਸਾਡੇ ਸੂਟ ਦਾ ਬਾਰਡਰ ਬਣਿਆ ਹੋਇਆ। ਤੇ ਹੁਣ ਜਿਸ ਤਰ੍ਹਾਂ ਇਹਨਾਂ ਦੇ ਪਲੇਟਸ ਨਹੀਂ ਆ ਸੂਟ ਦੇ ਵਿੱਚ, ਵਿਦਆਊਟ ਪਲੇਟਸ ਹੈ, ਠੀਕ ਹੈ, ਤੇ ਆਪਾਂ ਇਹਦਾ ਤਰਤਾਲੀ ਐਂਡ ਹਾਫ ਤੇ ਮਾਰਕਿੰਗ ਕਰਾਂਗੇ ਇਸ ਤਰ੍ਹਾਂ। ਹਾਂਜੀ, ਤੇ ਇਹ ਸਾਡੀ ਫਰੰਟ ਪੱਲੇ ਦੀ ਜਿਹੜੀ ਕਟਿੰਗ ਆ ਹੋ ਗਈ ਹੋਈ ਆ। ਹੁਣ ਅਸੀਂ ਕਰਾਂਗੇ ਬੈਕ ਪੱਲੇ ਦੀ ਕਟਿੰਗ। ਸਾਢੇ ਬਾਰਾਂ ਇੰਚ ਅਸੀਂ ਫੋਲਡ ਕਰ ਲੈਣਾ ਇਸ ਪੱਲੇ ਨੂੰ ਵੀ। ਹਾਂਜੀ, ਤੇ ਹੁਣ ਅਸੀਂ ਜਿਹੜੀ shirt ਦੀ ਫਰੰਟ ਔਰ ਬੈਕ ਪੱਲੇ ਦੀ ਕਟਿੰਗ ਆ ਉਹ ਕਰ ਲਈ ਹੋਈ ਆ। ਇਸ ਤੋਂ ਬਾਅਦ ਹੁਣ ਆਪਾਂ ਇਹਨਾਂ ਦਾ ਤੀਰਾ ਔਰ ਮੋਢਾ ਕਟਿੰਗ ਕਰਾਂਗੇ। ਹਾਂਜੀ, ਸਾਡੇ ਕਸਟਮਰ ਦੀ ਜਿਹੜੀ ਫਿਟਿੰਗ ਹੈਗੀ ਹੈ ਬ੍ਰੈਸਟ ਦੀ, ਬ੍ਰੈਸਟ ਦੀ ਫਿਟਿੰਗ ਹੈਗੀ ਹੈ ਸਾਢੇ ਵੀਹ ਇੰਚ। ਸਾਢੇ ਵੀਹ ਇੰਚ ਬ੍ਰੈਸਟ ਦੀ ਆਪਾਂ ਕਾਟ ਪਾਉਣੀ ਹੈ ਮੋਢੇ ਔਰ ਤੀਰੇ ਦੀ। ਸਭ ਤੋਂ ਪਹਿਲਾਂ ਅਸੀਂ ਤੀਰੇ ਦੀ ਮਾਰਕਿੰਗ ਕਰਾਂਗੇ ਜੀ ਇੱਥੋਂ ਸਾਢੇ ਛੇ ਦੀ, ਇਸ ਤਰ੍ਹਾਂ, ਠੀਕ ਹੈ ਜੀ। ਮੋਢਾ ਰੱਖਾਂਗੇ ਇੱਥੋਂ ਆਪਾਂ ਸੱਤ ਇੰਚ, ਇੱਧਰੋਂ ਵੀ ਸਾਢੇ ਛੇ ਇੰਚ ਦੀ ਮਾਰਕਿੰਗ ਕਰ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਸਾਡੀ ਬ੍ਰੈਸਟ ਦੀ ਜਿਹੜੀ ਫਿਟਿੰਗ ਹੈਗੀ ਹੈ ਸਾਢੇ ਵੀਹ, ਇੱਥੇ ਅਸੀਂ ਸਵਾ ਦਸ ਦੀ ਮਾਰਕਿੰਗ ਕਰਾਂਗੇ ਇਸ ਤਰ੍ਹਾਂ। ਇਸ ਸਾਈਡ ਤੋਂ ਅਸੀਂ ਸਾਢੇ ਪੰਜ ਇੰਚ ਤੇ ਮਾਰਕਿੰਗ ਕਰਾਂਗੇ ਫਰੰਟ ਕਾਟ ਦੀ। ਇੱਥੋਂ ਅਸੀਂ ਮੋਢੇ ਨੂੰ ਰਾਉਂਡ ਸ਼ੇਪ ਦੇਵਾਂਗੇ ਹੁਣ ਇਸ ਤਰ੍ਹਾਂ। ਹੁਣ ਅਸੀਂ ਕਰਦੇ ਹਾਂ ਇਹਨੂੰ ਕਟਿੰਗ।
ਹਾਂਜੀ, ਇਸ ਤੋਂ ਬਾਅਦ ਜਿਹੜੀ ਅਸੀਂ ਫਰੰਟ ਕਾਟ ਪਾਉਣੀ ਆ, ਫਰੰਟ ਕਾਟ ਲਈ ਜਿੱਦਾਂ ਅਸੀਂ ਇੱਥੋਂ ਤੀਰਾ ਲਗਾਇਆ ਹੈ ਸਾਢੇ ਛੇ, ਅਸੀਂ ਇੱਥੋਂ ਇੱਥੇ ਸਾਢੇ ਪੰਜ ਇੰਚ ਦੀ ਮਾਰਕਿੰਗ ਕੀਤੀ ਹੋਈ ਹੈ, ਇੱਥੋਂ ਅਸੀਂ ਛੇ ਇੰਚ ਤੇ ਮਾਰਕਿੰਗ ਕਰਾਂਗੇ ਇਸ ਤਰ੍ਹਾਂ ਹਾਫ ਇੰਚ ਦੀ। ਉਹ ਤੁਹਾਡੇ ਤੇ ਹੈ ਕਿ ਤੁਸੀਂ ਇੱਥੋਂ ਵੀ ਹਾਫ ਇੰਚ ਦੀ ਮਾਰਕਿੰਗ ਕਰ ਸਕਦੇ ਹੋ ਜਾਂ ਤੁਸੀਂ ਇੱਧਰ ਤੋਂ ਹਾਫ ਇੰਚ ਘੱਟ ਕਰਨਾ, ਉਹ ਤੁਹਾਡੇ ਤੇ ਡਿਪੈਂਡ ਹੈ। ਠੀਕ ਹੈ ਜੀ। ਫਿਰ ਅਸੀਂ ਇਸ ਤੋਂ ਇੱਧਰੋਂ ਟੇਢਾ ਇੰਚ ਟੇਪ ਰੱਖ ਕੇ ਇਹਨੂੰ ਇਹਦੇ ਨਾਲ ਮਿਲਾ ਦਾਂਗੇ ਇਸ ਤਰ੍ਹਾਂ, ਤੇ ਇਸ ਸਾਈਡ ਤੋਂ ਇੱਥੋਂ ਰਾਊਂਡ ਸ਼ੇਪ ਦੇ ਦਾਂਗੇ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਜਦੋਂ ਵੀ ਅਸੀਂ ਇਹ ਕਾਟ ਪਾਉਣੀ ਆ, ਜਿਹੜੇ ਸਾਡਾ ਰਾਊਂਡ ਸ਼ੇਪ ਦੇਣੀ ਆ ਇੱਥੋਂ ਅਸੀਂ ਇਹਦੇ ਨਾਲ ਹੀ ਇੱਥੋਂ ਮੋੜ ਲੈਣੀ ਆ। ਇਹ ਨਹੀਂ ਹੈ ਕਿ ਅਸੀਂ ਇੱਥੋਂ ਰਾਊਂਡ ਸ਼ੇਪ ਜਿਹੜੀ ਹੈਗੀ ਆ ਡੀਪ ਕਰਕੇ ਲੈ ਕੇ ਜਾਈਏ, ਜ਼ਿਆਦਾ ਡੀਪ ਨਹੀਂ ਲੈ ਕੇ ਜਾਣੀ। ਹਾਂਜੀ, ਤੇ ਇਹ ਸਾਡੀ ਫਰੰਟ ਕਾਟ ਪਾ ਲਈ ਹੋਈ ਆ ਅਸੀਂ। ਹਾਂਜੀ, ਤੇ ਜਿਹੜਾ ਇਹ ਸਾਈਡ ਵਾਲਾ ਕੱਪੜਾ ਕਮੀਜ਼ ਦੇ ਸਾਈਡ ਤੋਂ ਬਚਿਆ ਹੋਇਆ ਆ, ਉਹਦੇ 'ਚੋਂ ਅਸੀਂ ਸਲੀਵਸ ਕਟਿੰਗ ਕਰਾਂਗੇ। ਇਹਨੂੰ ਆਪਾਂ ਡਬਲ ਫੋਲਡ ਕਰ ਲਿਆ ਹੋਇਆ ਹੈ ਕੱਪੜੇ ਨੂੰ, ਠੀਕ ਹੈ। ਸਾਡੀ ਜਿਹੜੀ ਸਲੀਵਸ ਦੀ ਲੈਂਥ ਹੈ, ਇੱਥੋਂ ਇਹਨੂੰ ਇਸ ਸਾਈਡ ਤੋਂ ਇੱਦਾਂ ਫੋਲਡ ਕਰ ਲੈਣਾ ਹੈ, ਇਹਨੂੰ ਅਸੀਂ ਫੋਰ ਫੋਲਡ ਕਰ ਲੈਣਾ ਹੈ। ਠੀਕ ਹੈ ਜੀ। ਇੱਥੋਂ ਅਸੀਂ ਮੋਢਾ ਨਾਪ ਲੈਣਾ ਆ, ਇਹ ਚੈੱਕ ਕਰੋ ਸਵਾ ਨੌ ਆ ਰਿਹਾ। ਠੀਕ ਹੈ ਜੀ, ਮੋਢਾ ਨਾਪ ਲੈਣਾ ਹੈ। ਉਸ ਤੋਂ ਬਾਅਦ ਹੁਣ ਆਪਾਂ ਜਿਹੜੀ ਸਾਡੀ ਸਲੀਵਸ ਦੀ ਲੈਂਥ ਹੈ, ਲੈਂਥ ਹੈ ਜੀ ਸਤਾਰਾਂ ਇੰਚ, ਤੇ ਅਸੀਂ ਦੋ ਇੰਚ ਐਕਸਟਰਾ ਕਟਿੰਗ ਕਰਨੀ ਹੈ। ਇੱਥੇ ਅਸੀਂ ਲੈਂਥ ਦੀ ਮਾਰਕਿੰਗ ਕਰ ਦਾਂਗੇ। ਤੇ ਆਪਾਂ ਇੱਥੋਂ ਬਾਜੂ ਦੀ ਲੈਂਥ ਕੱਢ ਲਈ ਹੋਈ ਆ। ਬਾਜੂ ਦੀ ਲੈਂਥ ਕੱਢਣ ਤੋਂ ਬਾਅਦ ਸਾਡੀ ਬਾਜੂ ਦੀ ਜਿਹੜੀ ਮੂਹਰੀ ਅੱਗੋਂ ਅਸੀਂ ਬੰਦ ਕਰਨੀ ਆ, ਉਹ ਹੈ ਜੀ ਦਸ ਇੰਚ, ਯਾਨੀ ਕਿ ਪੰਜ ਇੰਚ। ਠੀਕ ਹੈ, ਪੰਜ ਇੰਚ ਤੋਂ ਅਸੀਂ ਦੋ ਇੰਚ ਜੀ ਪਲੱਸ ਕਰਾਂਗੇ, ਦੋ ਇੰਚ ਐਕਸਟਰਾ ਕਟਿੰਗ ਕਰਾਂਗੇ। ਇੱਥੇ ਆਪਾਂ ਮਾਰਕਿੰਗ ਕਰਾਂਗੇ ਸੱਤ ਇੰਚ ਤੇ, ਤੇ ਜਿਹੜੀ ਸਾਡੇ ਮੋਢੇ ਦੀ ਕਾਟ ਹੈ ਉਹ ਅਸੀਂ ਪਾਵਾਂਗੇ ਜੀ ਸਾਢੇ ਤਿੰਨ ਇੰਚ ਤੇ। ਇੱਥੋਂ ਸਾਢੇ ਤਿੰਨ ਇੰਚ ਤੇ ਪਾਉਂਗੇ ਤੇ ਇੱਥੋਂ ਅਸੀਂ ਇਹਨੂੰ ਰਾਊਂਡ ਸ਼ੇਪ ਦੇ ਦੂੰਗੇ ਇਸ ਤਰ੍ਹਾਂ। ਇਹਨੂੰ ਅਸੀਂ ਇੱਧਰੋਂ ਟੇਢਾ ਇੰਚ ਟੇਪ ਰੱਖ ਕੇ ਇਹਦੇ ਨਾਲ ਮਿਲਾ ਦਾਂਗੇ ਇਸ ਤਰ੍ਹਾਂ। ਹਾਂਜੀ, ਇਸ ਤੋਂ ਬਾਅਦ ਅਸੀਂ ਇੱਥੋਂ ਹੀ ਫਰੰਟ ਕਾਟ ਦੀ ਮਾਰਕਿੰਗ ਕਰਾਂਗੇ ਇਸ ਤਰ੍ਹਾਂ। ਹਾਂਜੀ, ਤੇ ਇਹ ਸਾਡੀ ਫਰੰਟ ਕਾਟ ਵੀ ਪੈ ਗਈ ਹੋਈ ਆ। ਇਸ ਸਾਈਡ ਤੋਂ ਅਸੀਂ ਇਹਦਾ ਡੇਢ ਇੰਚ ਦਾ ਫੋਲਡ ਦਾ ਕੱਟ ਲਗਾ ਲਾਂਗੇ। ਹਾਂਜੀ, ਇਸ ਤਰ੍ਹਾਂ। ਤੇ ਆਪਣੀ ਜਿਹੜੀ ਕਮੀਜ਼ ਦੀ ਕਟਿੰਗ ਆ, ਫੁੱਲ ਕਟਿੰਗ ਹੋ ਚੁੱਕੀ ਆ। ਬਾਕੀ ਵੀਡੀਓ ਨੂੰ ਪੂਰੀ ਦੇਖੋਗੇ, ਵੀਡੀਓ ਦੱਸੋ ਜ਼ਰੂਰ ਕਿੱਦਾਂ ਲੱਗੀ। ਕੋਈ ਵੀ ਤੁਹਾਨੂੰ ਡਾਊਟ ਹੋਇਆ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਡਾਊਟ ਤੁਹਾਡਾ ਆਪਾਂ ਕਲੀਅਰ ਕਰਾਂਗੇ। ਬਾਕੀ ਦੱਸੋ ਜ਼ਰੂਰ ਵੀਡੀਓ ਕਿੱਦਾਂ ਲੱਗੀ। Thank you so much.